ਬੱਲੇ ਬੱਲੇ, ਸੀਐਮ ਦੀਆਂ ਪਾਵਰਾਂ ਹੁਣ ਮੁੱਖ ਸਕੱਤਰ ਦੇ ਹੱਥ। ਇਹ ਸੰਭਾਲ ਰਹੀ ਸੀ ਪੰਜਾਬ। ਮਾਨ ਸਾਹਿਬ, ਤੁਸੀਂ ਤਾਂ ਆਪਣੀਆਂ ਪਾਵਰਾਂ ਵੀ ਨਹੀਂ ਬਚਾ ਪਾਏ, ਤਾਂ ਪੰਜਾਬ ਤਾਂ ਭਲਾ। ਚਲੋ ਛੱਡੋ, ਮਸਲਾ ਬਹੁਤ ਵੱਡਾ ਏ। ਪੰਜਾਬ 'ਚ ਹੁਣ ਸਿੱਧਾ ਦਿੱਲੀ ਵਾਲਿਆਂ ਦਾ ਧੱਕਾ ਚੱਲ ਰਿਹਾ ਏ। ਇਹ ਅਸੀਂ ਨਹੀਂ, ਪੰਜਾਬ ਕੈਬਨਿਟ ਦੇ ਫੈਸਲੇ ਬੋਲ ਰਹੇ ਨੇ ਕਿ ਪੰਜਾਬ ਦੀਆਂ ਜ਼ਮੀਨਾਂ ਦਾ ਕੰਟਰੋਲ ਵੀ ਹੁਣ ਦਿੱਲੀ ਦੇ ਆਕਾ ਦੇ ਹੱਥ 'ਚ ਹੈ। ਜੀ ਹਾਂ, ਦਿੱਲੀ ਵਾਲੇ ਜ਼ਮੀਨ ਤੇ ਹਾਊਸਿੰਗ ਦੇ ਫੈਸਲੇ ਕਰਨਗੇ। ਰਾਜ ਦੇ ਵਿਕਾਸ ਦੇ ਲਈ ਸਥਾਪਿਤ ਵਿਕਾਸ ਅਥਾਰਟੀਆਂ ਦੇ ਚੇਅਰਮੈਨ ਹੁਣ ਮੁੱਖ ਮੰਤਰੀ ਨਹੀਂ, ਸਗੋਂ ਮੁੱਖ ਸਕੱਤਰ ਹੋਣਗੇ, ਜਦੋਂ ਕਿ 1995 ਦੇ ਐਕਟ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਕਿ ਮੁੱਖ ਮੰਤਰੀ ਇਸ ਦੇ ਚੇਅਰਮੈਨ ਹੋਣਗੇ। ਅਜਿਹੇ ਫੈਸਲਿਆਂ ਨੇ ਇਹ ਗੱਲ ਸਾਫ਼ ਕਰ ਦਿੱਤੀ ਕਿ ਪੰਜਾਬ ਦੇ ਮੁੱਖ ਮੰਤਰੀ ਸਿਰਫ ਤੇ ਸਿਰਫ ਡਮੀ ਮੁੱਖ ਮੰਤਰੀ ਹੈ।
ਮੁੱਖ ਮੰਤਰੀ ਜੀ ਸਾਰੀਆਂ ਡਿਸਟ੍ਰਿਕਟ ਡਿਵੈਲਪਮੈਂਟ ਅਥਾਰਟੀ ਦੇ ਚੇਅਰਮੈਨ ਹੁੰਦੇ ਨੇ, ਕਿਉਂਕਿ ਉਹ ਜਿਹੜੀ ਕਿਸਾਨਾਂ ਦੀ 25,000 ਏਕੜ ਜਗ੍ਹਾ ਦਿੱਲੀ ਦੇ ਅਰਵਿੰਦ ਕੇਜਰੀਵਾਲ ਜੀ ਆਪਣੇ ਚੇਲੇ ਚਪਾਟਿਆਂ ਨੂੰ ਦੇਣਾ ਚਾਹੁੰਦੇ ਨੇ, ਉਸ ਫਾਈਲ ਤੇ ਸਾਈਨ ਕਰਨ ਲੱਗਿਆ ਭਗਵੰਤ ਮਾਨ ਜੀ ਨੂੰ ਡਰ ਲੱਗਦਾ ਪਿਆ ਕਿ ਕੱਲ ਨੂੰ ਸੀਬੀਆਈ ਦੇ ਕੇਸ ਔਰ ਈਡੀ ਦੇ ਕੇਸ ਭੁਗਤਣੇ ਪੈਣਗੇ। ਔਰ ਪਹਿਲੀ ਵਾਰ ਇਤਿਹਾਸ 'ਚ ਹੋਇਆ ਕਿ ਸੀਐਮ ਦੀਆਂ ਪਾਵਰਾਂ ਚੀਫ ਸੈਕਟਰੀ ਨੂੰ ਦੇ ਦਿੱਤੀ। ਚੀਫ ਸੈਕਟਰੀ ਦੀ ਪਾਵਰ ਸੀਐਮ ਨੂੰ ਦਿੱਤੀਆਂ, ਸੀਐਮ ਦੀਆਂ ਪਾਵਰਾਂ ਚੀਫ ਸੈਕਟਰੀ ਨੂੰ ਦੇ ਦਿੱਤੀਆਂ। ਮੈਂ ਚੀਫ ਸੈਕਟਰੀ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ, ਇਹ ਫਾਈਲਾਂ ਤੇ ਸਾਈਨ ਕਰੋਗੇ, ਸੀਬੀਆਈ ਈਡੀ ਦੇ ਸਾਰਾ ਕੇਸਾਂ ਦੇ ਅੰਦਰ ਤੁਹਾਨੂੰ ਵੀ ਜਵਾਬਦੇਹੀ ਬਣੂਗੀ। ਸਰਕਾਰ ਦੋਵਾਂ ਹੱਥਾਂ ਨਾਲ ਲੁੱਟਣਾ ਚਾਹੁੰਦੀ ਹੈ ਪੰਜਾਬ 'ਚ ਆ ਕੇ ਕੇਜਰੀਵਾਲ ਔਰ ਉਹਦੀ ਕੰਪਨੀ, ਔਰ ਜਿਹੜੇ ਜੋੜੇ ਉਹਨੂੰ ਸਾਥ ਦੇ ਰਹੇ ਨੇ, ਉਹਨਾਂ ਨੂੰ ਜਵਾਬ ਦੇਣਾ ਪੈਣਾ ਪੰਜਾਬ ਦੇ ਲੋਕਾਂ ਨੂੰ।